ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਬਾਕੀ ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਪਹਿਲੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਇਹ ਅਬਲਕ ਘੋੜੀ। ਇਹ ਖੁੱਲੀ ਅਬਲਕ ਆ ਤੇ 6 ਸਾਲ ਇਹਦੀ ਉਮਰ ਹੈ। ਕੱਦ ਇਹਦਾ ਹੈਗਾ 61 ਪਲੱਸ ਤੇ ਬਾਕੀ 3,50,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਸਵਾਰੀ ਦੀ ਪਾਸ ਹੈ। ਬਾਕੀ ਨੱਚਦੀ ਨੁੱਚਦੀ ਪੂਰਾ ਵਿਆਹਾਂ ਸ਼ਾਦੀਆਂ ਦੀ ਪਾਸ ਹੈ ਘੋੜੀ। ਬਾਕੀ ਰਾਜਕੋਟ ਗੁਜਰਾਤ 'ਚ ਖੜੀ ਹੈ ਇਹ। ਤੇ ਬਾਕੀ ਤੁਸੀਂ ਚਾਲ ਚੈੱਕ ਕਰ ਸਕਦੇ ਹੋ ਘੋੜੀ ਦੀ। ਅਰੇਬੀਆ ਚਾਲ ਬਹੁਤ ਸੋਹਣੀ ਤੁਰਦੀ ਹੈ। ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ। ਬਾਕੀ ਮਾਰਵਾੜੀ ਬੱਚੇ ਵੀ ਦਿੰਦੀ ਹੈ ਇਹ ਘੋੜੀ ਤੇ ਨੁਕਰੇ ਬੱਚੇ ਵੀ ਦਿੰਦੀ ਹੈ ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਬਾਕੀ ਘੋੜੀ ਸੋਹਣੀ ਆ, ਧੌਣ ਧੂਣ ਲੰਬੀ ਹੈ, ਬਾਡੀ ਬਣਤਰ ਦੀ ਵੀ ਮਜ਼ਬੂਤ ਹੈ। ਮੌਕੇ ਤੇ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਖਾਲੀ ਹੈ, ਅੰਦਰ ਦੀ ਸਾਫ਼ ਹੈ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਬਸੇਰਾ। ਇਹਦੀ 3 ਮਹੀਨੇ ਉਮਰ ਹੈ ਤੇ ਅਸ਼ਵਰੁਦਰਾ ਘੋੜੇ ਦਾ ਇਹ ਬੱਚਾ ਜੀ ਤੇ ਮਾਂ ਇਹਦੀ ਹੈਗੀ ਹੈ ਨਾਗਰਾਜ ਘੋੜੇ ਦੀ ਬੱਚੀ। ਬਾਕੀ ਗੁਜਰਾਤ 'ਚ ਖੜਾ ਇਹ ਬਸੇਰਾ। ਮੁੱਲ ਇਹਦਾ ਵੀ ਮਾਲਕ ਵੀਰ 3 ਲੱਖ ਰੁਪਈਆ ਕਰਦੇ ਆ। ਬਾਕੀ ਆਉਣ ਵਾਲੇ ਟਾਈਮ 'ਚ ਬਸੇਰਾ ਚੰਗਾ ਤਿਆਰ ਹੋਣ ਵਾਲਾ। ਬਾਕੀ ਮੱਥੇ ਪਤਲਾ ਪਟਾ ਹੈ ਬਿਲਕੁਲ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਕੁੰਡੀ ਵਾਲੇ ਕੰਨ ਹੈ ਤੇ ਧੌਣ ਧੂਣ ਵੀ ਲੰਬੀ ਹੈ, ਪੂਰਾ ਖੜਦਾ ਐਨ ਧੌਣ ਚੱਕ ਕੇ। ਆਉਣ ਵਾਲੇ ਟਾਈਮ 'ਚ ਚੰਗਾ ਘੋੜਾ ਬਣਨ ਵਾਲਾ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਮਾਲਕਾਂ ਨੰਬਰ ਸਕਰੀਨ ਤੇ ਲਾ ਦਾਂਗੇ, ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਸੇਰੇ ਦੀ ਖੜਨੀ ਖੁੜਨੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ, ਇਹਦੀ ਉਮਰ ਹੈਗੀ ਹੈ 5 ਸਾਲ ਤੇ 58 ਪਲੱਸ ਇਹਦੀ ਹਾਈਟ ਹੈ। 5 ਮਹੀਨਿਆਂ ਦੀ ਇਹ ਗੱਭਣ ਹੈ ਜੀ। ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 75,000 ਰੁਪਈਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ। ਇਹ ਉਦੈਪੁਰ ਰਾਜਸਥਾਨ 'ਚ ਖੜੀ ਹੈ ਇਹ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਮਾਰਵਾੜੀ ਘੋੜੀ ਹੈ, ਮੱਥੇ ਪਟਾ ਹੈ ਤੇ ਦੋ ਪੈਰ ਚਿੱਟੇ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ। ਬਾਕੀ 58 ਪਲੱਸ ਇਹਦੀ ਹਾਈਟ ਹੈ ਤੇ 5 ਮਹੀਨਿਆਂ ਦੀ ਗੱਭਣ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 75,000 ਰੁਪਈਆ, 70,000 ਦੇ ਨੇੜੇ ਤੇੜੇ ਮਿਲ ਜੂਗੀ ਤੁਹਾਨੂੰ। ਬਾਕੀ ਘੋੜੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ, ਚੰਗੀ ਬਾਡੀ ਬਣਤਰ ਦੀ ਹੈ, ਪੂਰਾ ਬਾਡੀ ਬਣਤਰ ਮਜ਼ਬੂਤ ਹੈ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ।
ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਘੋੜੀ, ਇਹਦੀ ਉਮਰ ਮਾਲਕ ਵੀਰਾਂ ਨੇ 4 ਸਾਲ ਦੱਸੀ ਹੈ ਤੇ 59 ਪਲੱਸ ਇਹਦੀ ਹਾਈਟ ਦੱਸੀ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,50,000 ਰੁਪਈਆ, 1.5 ਲੱਖ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਆ। ਬਾਕੀ ਮਾਰਕਿੰਗ ਦੀ ਆਪਾਂ ਗੱਲ ਕਰੀਏ ਤਾਂ ਮੱਥੇ ਫੁੱਲ ਤੇ ਪਿਛਲੇ ਦੋ ਪੈਰ ਚਿੱਟੇ ਆ, ਇੱਕ ਪੈਰ ਚਿੱਟਾ ਪਿਛਲਾ ਤੇ ਦੂਜਾ ਥੋੜ੍ਹਾ ਜਿਹਾ ਚਿੱਟਾ। ਬਾਕੀ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ ਘੋੜੀ ਦਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। MP 'ਚ ਖੜ੍ਹੀ ਹੈਗੀ ਇਹ ਘੋੜੀ। ਬਾਕੀ ਘੋੜੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ ਘੋੜੀ ਦਾ ਤੇ 4 ਕੁ ਸਾਲ ਇਹਦੀ ਉਮਰ ਹੈ, 59 ਪਲੱਸ ਇਹਦੀ ਹਾਈਟ ਹੈ। 1,50,000 ਰੁਪਈਏ ਦਾ ਮਾਲਕ ਵੀਰ ਮੁੱਲ ਕਰਦੇ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕਾਂ ਨੰਬਰ ਸਕਰੀਨ 'ਤੇ ਹੈ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਬਹੁਤ ਸੋਹਣੀ ਵਸੇਰੀ। ਜੇ ਆਪਾਂ ਵਸੇਰੀ ਦੀ ਮਾਰਕਿੰਗ ਬਾਰੇ ਗੱਲਬਾਤ ਕਰੀਏ ਤਾਂ ਮੱਥੇ ਬਟਾ, ਬਾਕੀ ਵਸੇਰੀ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ ਤੇ ਬੋਡੀ ਬਣਤਰ ਵੀ ਮਜ਼ਬੂਤ ਹੈ, ਧੌਣ ਧੂਣ ਵੀ ਲੰਬੀ ਹੈ। ਤੇ ਜੇ ਆਪਾਂ ਵਸੇਰੀ ਦੀ ਉਮਰ ਬਾਰੇ ਗੱਲਬਾਤ ਕਰੀਏ ਤਾਂ 12 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ 59 ਪਲੱਸ ਇਹਦੀ ਹਾਈਟ ਦੱਸੀ ਹੈ। ਤੇ ਮੁੱਲ ਇਹਦਾ ਮਾਲਕ ਵੀਰ ਕਰਦੇ 2 ਲੱਖ ਰੁਪਈਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ ਵਸੇਰੀ ਸ਼ੌਕੀਨ ਹੈ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਵਸੇਰੀ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ ਵਸੇਰੀ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ, ਆਉਣ ਵਾਲੇ ਟਾਈਮ 'ਚ ਚੰਗੀ ਘੋੜੀ ਬਣਨ ਵਾਲੀ ਵਸੇਰੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਮਾਲਕਾਂ ਨੰਬਰ ਸਕਰੀਨ 'ਤੇ, ਇਹਦੇ ਬਾਰੇ ਗੱਲਬਾਤ ਕਰ ਲਿਓ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ, ਮਾਲਕ ਵੀਰਾਂ ਦੇ ਦੱਸਣ ਮੁਤਾਬਕ ਇਹਦੀ ਉਮਰ ਹੈਗੀ ਜੀ 4 ਸਾਲ ਤੇ 59 ਇੰਚ ਇਹਦੀ ਹਾਈਟ ਹੈ। 1 ਲੱਖ ਰੁਪਈਏ ਦਾ ਮਾਲਕ ਵੀਰ ਮੁੱਲ ਕਰਦੇ ਆ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕ ਵੀਰਾਂ ਤੋਂ ਫੋਨ 'ਤੇ ਲੈ ਲਿਓ, ਮਾਲਕ ਦਾ ਨੰਬਰ ਲਾ ਦਾਂਗੇ ਆਪਾਂ ਵੀਡੀਓ ਦੇ ਅੰਦਰ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਗਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ। ਬਾਕੀ ਸਵਾਰੀ ਸਵੂਰੀ ਦੀ ਪਾਸ ਹੈਗੀ, ਤੁਸੀਂ ਦੇਖ ਸਕਦੇ ਹੋ, ਚਾਲ ਚੂਲ ਚੈੱਕ ਕਰ ਸਕਦੇ ਹੋ ਘੋੜੀ ਦੀ। ਬਾਕੀ ਛੋਟੀ ਵੱਡੀ ਚਾਲ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਦੋਵੇਂ ਤੁਰਦੀ ਹੈਗੀ ਤੇ ਮੌਕੇ 'ਤੇ ਸ਼ਾਇਦ ਗੱਲ ਖਾਲੀ ਹੈ ਜਾਂ ਗੱਭਣ ਹੈ, ਇਹ ਤੁਸੀਂ ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਹੋਇਆ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। 4 ਕੁ ਸਾਲ ਇਹਦੀ ਉਮਰ ਹੈ ਤੇ 59 ਪਲੱਸ ਇਹਦੀ ਹਾਈਟ ਹੈ। 1 ਲੱਖ ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਬਾਕੀ ਇਹ ਸ਼ਾਇਦ ਆਪਾਂ ਤੁਹਾਨੂੰ ਦੁਬਾਰਾ ਦਿਖਾਤੀ ਵੀਡੀਓ ਦੇ ਅੰਦਰ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ।
ਬਾਕੀ ਤੁਸੀਂ ਸਵਾਰੀ ਸਵੂਰੀ ਦੀ ਪਾਸ ਹੈ, ਚਾਲ ਚੈੱਕ ਕਰ ਸਕਦੇ ਹੋਗੇ ਘੋੜੀ ਦੀ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ, ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਘੋੜੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਮਾਲਕਾਂ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਗੱਲਬਾਤ ਕਰ ਲਿਓ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ। MP 'ਚ ਖੜੀ ਹੈ ਇਹ ਘੋੜੀ, ਧੰਨਵਾਦ।